ਪਰ ਸਾਨੂੰ ਉਹੋ ਜਿਹਾ ਅਕੈਡਮਿਕ ਮਾਹੌਲ ਨਾ ਕਲਾਸਾਂ 'ਚ ਮਿਲਦਾ, ਨਾ ਕਿਤੇ ਹੋਰ ਮਿਲਦਾ। ਅਕੈਡਮਿਕ ਮਾਹੌਲ ਦੇ ਨਾਂ ਤੇ ਸਾਡੀ ਯੂਨੀਵਰਸਿਟੀ ਦਾ, ਸਾਡੇ ਐਜੂਕੇਸ਼ਨ ਸਿਸਟਮ ਦਾ ਨਿੱਜੀਕਰਨ ਕੀਤਾ ਜਾਂਦਾ, ਭਗਵਾਂਕਰਨ ਕੀਤਾ ਜਾਂਦਾ। ਮਤਲਬ ਅਕੈਡਮਿਕ ਮਾਹੌਲ ਇਹੋ ਜਿਹਾ ਹੁੰਦਾ ਜਿੱਥੇ ਇਹ ਦੱਸਿਆ ਜਾਵੇ ਕਿ ਸਾਡੇ ਸਮਾਜ ਦੀਆਂ ਇਹ ਪ੍ਰੋਬਲਮਸ ਆ, ਕਿ ਉਹਨਾਂ ਦਾ ਹੱਲ ਕੀ ਹੋ ਸਕਦਾ, ਉਹੋ ਜਿਹੀ ਕੋਈ ਰਿਸਰਚ ਹੋਵੇ। ਜੇ ਅਸੀਂ ਚਾਹੁੰਦੇ ਆ ਇੱਥੇ ਇੱਕ ਡੈਮੋਕ੍ਰੈਟਿਕ ਮਾਹੌਲ ਹੋਵੇ, ਅਕੈਡਮਿਕ ਮਾਹੌਲ ਹੋਵੇ, ਤਾਂ ਉਹ ਸਾਨੂੰ ਨਾ ਤਾਂ ਵੀਸੀ ਨੇ ਦੇਣਾ, ਨਾ ਇਹ ਡੀਐਸਡਬਲਯੂ ਨੇ ਦੇਣਾ, ਨਾ ਇਹ ਪੁਲਿਸ ਨੇ ਦੇਣਾ। ਇਹ ਸਭ ਉਸ ਅਕੈਡਮਿਕ ਮਾਹੌਲ ਦੇ ਜਿਹਦੀ ਅਸੀਂ ਗੱਲ ਕਰਦੇ ਆ, ਉਹਦੇ ਵਿਰੋਧੀ ਆ। ਤੇ ਅਸੀਂ ਇੱਕ ਜਮਹੂਰੀਅਤ ਵਾਲਾ ਅਕੈਡਮਿਕ ਮਾਹੌਲ ਚਾਹੁੰਦੇ ਆ। ਉਹਦੇ ਲਈ ਸਾਨੂੰ ਲਗਾਤਾਰ ਜ਼ੋਰ ਲਾਉਣਾ ਪੈਣਾ, ਉਹਦੇ ਲਈ ਇੱਕ ਲੜਾਈ ਲੜਨੀ ਪੈਣੀ ਹੈ।
ਦੇਖੋ, ਇੱਥੇ ਇੱਕ ਮਹੀਨੇ ਤੋਂ ਲੰਬਾ ਅ, ਸੰਘਰਸ਼ ਚੱਲ ਰਿਹਾ ਇੱਥੇ ਯੂਨੀਵਰਸਿਟੀ 'ਚ। ਯੂਨੀਵਰਸਿਟੀ ਦੀ ਇੱਕ ਡੈਮੋਕ੍ਰੈਟਿਕ ਬਾਡੀ ਹੁੰਦੀ ਹੈ ਸੈਨੇਟ, ਜਿਹਦੀਆਂ ਚੋਣਾਂ ਕਰਾਈਆਂ ਜਾਂਦੀਆਂ ਨੇ ਹਰ ਚਾਰ ਸਾਲ ਤੋਂ ਬਾਅਦ, ਤੇ ਉਹ ਜਿਹੜੇ ਯੂਨੀਵਰਸਿਟੀ ਦੇ ਜ਼ਰੂਰੀ ਫੈਸਲੇ ਨੇ, ਉਹ ਬਾਡੀ ਉਹ ਫੈਸਲੇ ਲੈ ਸਕਦੀ ਹੈ। ਪਰ ਯੂਨੀਵਰਸਿਟੀ ਨੇ ਸੈਨੇਟ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਪਿਛਲੇ ਲੰਮੇ ਸਮੇਂ ਤੋਂ ਕਰ ਰਹੀ ਹੈ। ਜਿਵੇਂ ਇੱਕੀ 'ਚ ਵੀ ਇਹ ਕੀਤਾ ਸੀਗਾ ਇਹਨਾਂ ਨੇ, ਪਰ ਵਿਦਿਆਰਥੀ ਨੇ ਸੰਘਰਸ਼ ਕਰਕੇ ਸੈਨੇਟ ਦੀਆਂ ਚੋਣਾਂ ਕਰਵਾਈਆਂ। ਇਸ ਵਾਰੀ ਫੇਰ ਸੈਨੇਟ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਹਨੂੰ ਲੈ ਕੇ ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ ਵੀ ਸੰਘਰਸ਼ ਚੱਲ ਰਿਹਾ ਵਿਦਿਆਰਥੀਆਂ ਦਾ, ਪੀਯੂ ਦੇ ਵਿਦਿਆਰਥੀਆਂ ਦਾ। ਅਸੀਂ ਵੱਖ-ਵੱਖ ਜਥੇਬੰਦੀਆਂ ਨੇ ਮਿਲ ਕੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੀ ਬਣਾਇਆ ਹੋਇਆ ਹੈ, ਤੇ ਇਹਦੇ ਤਹਿਤ ਅਸੀਂ ਅ, ਜਿਹੜੇ chandigarh ਹੈ ਉਹਦੇ ਵੱਖ-ਵੱਖ ਕਾਲਜਾਂ 'ਚ, ਯੂਨੀਵਰਸਿਟੀ 'ਚ ਲਗਾਤਾਰ ਪ੍ਰੋਟੈਸਟ ਕਰ ਰਹੇ ਹਾਂ। ਆਪਣੀ ਜਿਹੜੀ ਇੱਕ ਜਮਹੂਰੀ ਆਪਣੀ ਮੰਗ ਹੈ, ਉਹ ਚੱਕ ਰਹੇ ਹਾਂ ਕਾਫੀ ਸਮੇਂ ਤੋਂ। ਪਰ ਜਿਹੜੀ ਯੂਨੀਵਰਸਿਟੀ ਪ੍ਰਸ਼ਾਸਨ ਹੈ, ਅਥਾਰਟੀ ਹੈ, ਇਹਨਾਂ ਦਾ ਰਵੱਈਆ ਸ਼ੁਰੂ ਤੋਂ ਆਏ ਰਿਹਾ ਵੀ ਜਿਹੜੇ ਵਿਦਿਆਰਥੀ ਨੇ ਆਪਣੀ ਹੱਕ ਦੀ ਜਿਹੜੀ ਮੰਗ ਹੈ ਉਹ ਚੁੱਕ ਰਹੇ ਨੇ, ਫੇਰ ਵੀ ਉਹਨਾਂ ਨੂੰ ਲਗਾਤਾਰ ਦਬਾ ਰਹੀ ਹੈ, ਧਮਕਾ ਰਹੀ ਹੈ। ਤੇਰਾਂ ਤਰੀਕ ਨੂੰ ਅਸੀਂ ਇੱਕ ਮਾਰਚ ਕੱਢਿਆ ਸੀਗਾ। ਇੱਥੇ ਇੱਕ ਇਵੈਂਟ ਸੀ, ਉੱਥੇ ਵੀਸੀ ਨੇ ਆਉਣਾ ਸੀਗਾ ਤੇ ਅਸੀਂ ਉਹਦਾ ਘਿਰਾਓ ਕਰਨ ਜਾ ਰਹੇ ਸੀ। ਮਤਲਬ ਅਸੀਂ ਇਵੈਂਟ ਤੋਂ ਕਾਫੀ ਦੂਰ ਸੀਗੇ ਹਜੇ, ਤੇ ਜਿਹੜੀ chandigarh ਪੁਲਿਸ ਹੈ, ਉਹਦੇ ਨਾਲ ਨਾਲ ਯੂਨੀਵਰਸਿਟੀ ਦੀ ਸਿਕਿਉਰਿਟੀ ਫੋਰਸ ਹੈ, ਉਹਨਾਂ ਨੇ ਸਾਡੇ ਉੱਤੇ ਬਰਬਰ ਤਰੀਕੇ ਨਾਲ ਲਾਠੀਚਾਰਜ ਕੀਤਾ, ਤਸ਼ੱਦਦ ਢਾਇਆ ਕੁੜੀਆਂ ਨੇ। ਅਸਾਂ- ਅਸੀਂ ਤਿੰਨਾਂ ਦੇ ਪਰਚਾ ਵੀ ਹੋਇਆ ਤੇ ਅਸੀਂ ਦੋ- ਅਸੀਂ ਦੋਵੇਂ ਸੀਗੀਆਂ ਉੱਥੇ, ਤੇ ਸਾਡੇ ਸਾਨੂੰ ਮੇਲ ਪੁਲਿਸ ਅਫਸਰਾਂ ਨੇ ਲਾਠੀਆਂ ਮਾਰੀਆਂ ਨੇ, ਸਾਨੂੰ ਮੈਨ ਹੈਂਡਲ ਕੀਤਾ, ਸਾਡੀਆਂ ਬਾਹਾਂ ਮਰੋੜੀਆਂ ਨੇ। ਤੇ ਇਹ ਸਾਰਾ ਕੁਝ ਇਹਦਾ ਵੀਡੀਓ ਪ੍ਰੂਫ ਵੀ ਹੈਗਾ, ਇਹਦਾ ਸਾਰਾ ਪ੍ਰੂਫ ਵੀ ਹੈਗਾ ਸਾਡੇ ਕੋਲ ਵੀ ਯੂਨੀਵਰਸਿਟੀ ਕੈਂਪਸ ਦੇ ਅੰਦਰ ਪੁਲਿਸ ਬਾਹਰੋਂ ਆ ਕੇ ਇੱਥੋਂ ਦੇ ਵਿਦਿਆਰਥੀਆਂ ਨਾਲ ਹੀ ਧੱਕੇਸ਼ਾਹੀ ਕਰਦੀ ਪਈ। ਤਾਂ ਅੱਜ ਇਹ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਗੱਲ ਹੈ ਵੀ ਜੇ ਅਸੀਂ ਅੱਜ ਇਹ ਆਵਾਜ਼ ਨਹੀਂ ਚੁੱਕਾਂਗੇ ਤਾਂ ਕੱਲ੍ਹ ਨੂੰ ਇਸ ਯੂਨੀਵਰਸਿਟੀ ਨੇ ਰਹਿ ਨਹੀਂ ਜਾਣਾ। ਤਾਂ ਸਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜੋ ਵੀ ਇਹ ਦੇਖ ਰਹੇ ਹੈ, ਵੀ ਵੱਧ ਤੋਂ ਵੱਧ ਇਸ ਮੋਰਚੇ 'ਚ ਸ਼ਾਮਲ ਹੋ, ਇਹਦਾ ਜਿਹੜਾ ਸਮਰਥਨ ਹੈ ਇਸ ਮੋਰਚੇ ਦਾ ਉਹ ਜ਼ਰੂਰ ਕਰੋ, ਤਾਂ ਕਿ ਪੰਜਾਬ ਯੂਨੀਵਰਸਿਟੀ ਇੱਕ ਜਿਹੜੀ ਪੰਜਾਬ ਦੀ ਯੂਨੀਵਰਸਿਟੀ ਹੈ ਉਹ ਬਚੀ ਰਹੇ। ਇੱਥੋਂ ਜਿਹੜੀ ਪ੍ਰਸ਼ਾਸਨ ਹੈ ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਡਰਾਵਿਆਂ ਤੋਂ, ਧਮਕੀਆਂ ਤੋਂ ਨਹੀਂ ਡਰਦੇ, ਅੱਗੇ ਵੀ ਆਪਣੀ ਜਿਹੜੀ ਆਵਾਜ਼ ਹੈ ਉਹ ਚੁੱਕਦੇ ਰਵਾਂਗੇ।